ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਪਹਿਲਾਂ ਖਾਲਿਸਤਾਨੀ ਪੰਨੂ ਉਹਦੇ ਚਹੇਤੇ
ਮਾਈਕ ਥੱਲੇ ਕਰ ਲਓ। ਹਾਂਜੀ।
ਜਿਹੜੇ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੈ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ, ਦੇਸ਼ ਨੂੰ ਬਰਬਾਦੀ ਵੱਲ ਲੈ ਕੇ ਜਾ ਰਹੇ ਹੈ। ਨਾ ਕਦੀ ਦੇਸ਼ ਬਰਬਾਦ ਹੋਇਆ ਤੇ ਨਾ ਕੋਈ ਖਾਲਿਸਤਾਨੀ ਇਹਨੂੰ ਬਰਬਾਦ ਕਰ ਸਕਦਾ। ਇਹ ਦਲਿਤ ਸਮਾਜ ਪੂਰੇ ਦੇਸ਼ ਦੇ ਵਿੱਚ ਚੌਂਤੀ ਪਰਸੈਂਟ ਹੈ। ਪੰਨੂ, ਤੈਨੂੰ ਇਹ ਦੱਸਦੇ ਆ, ਉਹ ਸਮਾਂ ਯਾਦ ਕਰ ਜਦੋਂ ਗੁਰੂਆਂ ਨੂੰ ਲੋੜ ਸੀ ਚਮਕੌਰ ਦੀ ਗੜੀ ਚੋਂ। ਉਹ ਤੁਸੀਂ ਬੰਦੇ ਉਹ ਨਹੀਂ ਹੈ, ਜਦੋਂ ਤੁਹਾਨੂੰ ਉੱਥੇ ਮਾਈ ਭਾਗੋ ਨੇ ਕਿਹਾ ਦਾ ਪਾ ਲੋ ਚੂੜੀਆਂ, ਬੰਨ੍ਹ ਲੋ ਗਾਨੇ, ਉਹ ਤੂੰ ਤਾਂ ਉਹ ਗੱਦਾਰੀ ਚੋਂ ਹੈ, ਤੂੰ ਉਹ ਬੰਦਿਆਂ ਚੋਂ ਹੈ। ਜਦੋਂ ਗੁਰੂਆਂ ਨੂੰ ਲੋੜ ਪਈ ਤਾਂ ਤੁਸੀਂ ਲੋਕ ਗੁਰੂਆਂ ਦਾ ਸਾਥ ਛੱਡ ਕੇ ਆ ਗਏ। ਤੁਸੀਂ ਉਹ ਹੈ ਜਦੋਂ ਨੌਵੇਂ ਪਾਤਸ਼ਾਹ ਦਾ ਸੀਸ ਚਾਂਦਨੀ ਚੌਂਕ 'ਚ ਟੰਗਿਆ ਸੀ, ਉੱਥੇ ਕਿਹੜਾ ਤੁਹਾਡੇ ਚੋਂ ਗਿਆ ਸੀ? ਤਾਂ ਇਹ ਦਲਿਤ ਬਾਬਾ ਜੀਵਨ ਸਿੰਘ ਰੰਗਰੇਟਾ, ਗੁਰੂ ਦਾ ਬੇਟਾ ਬਾਬਾ ਜੀਵਨ ਸਿੰਘ ਨੌਵੇਂ ਪਾਤਸ਼ਾਹ ਦਾ ਦਿੱਲੀ ਦਿੱਲੀ ਤੋਂ ਸੀਸ ਲਿਆ ਕੇ ਗੁਰੂ ਮਹਾਰਾਜ ਨੂੰ ਭੇਟ ਕੀਤਾ। ਇਸੇ ਕਰਕੇ ਤਾਂ ਕਿਹਾ ਗੁਰੂ ਮਹਾਰਾਜ ਨੇ, ਰੰਗਰੇਟੇ ਗੁਰੂ ਕੇ ਬੇਟੇ, ਰਗ ਰਗ ਮੈਂ ਰੇਟੇ। ਉਹ ਪੰਨੂ, ਤੂੰ ਸਾਡੇ ਨਾਲ ਕਹਿੰਦਾ, ਜਿਹੜਾ ਸਾਡੇ ਨਾਲ ਕਿਹਾ ਉਹਦਾ ਕੱਖ ਨਹੀਂ ਰਿਹਾ। ਜੇ ਤੂੰ ਕਿਹਾ ਤੇਰੇ ਵਿੱਚ ਦਮ ਹੈ, ਤੂੰ ਅਮਰੀਕਾ ਚ ਬਾਹਰ ਨਿਕਲ ਕੇ ਦਿਖਾ। ਜੇ ਤੇਰੇ ਵਿੱਚ ਦਮ ਹੈ, ਹਿੰਦੁਸਤਾਨ ਨਹੀਂ ਕਿਸੇ ਵੀ ਦੇਸ਼ ਦੇ ਵਿੱਚ ਤੂੰ ਦੱਸ ਕੇ ਆ। ਜੇ ਤੇਰੇ ਡੱਕਰੇ ਕਰਕੇ ਕੁੱਤਿਆਂ ਨੂੰ ਨਾ ਪਾ ਦਈਏ, ਤੈਨੂੰ ਇੱਲਾਂ ਨੂੰ ਨਾ ਖਿਲਾ ਦਈਏ, ਤਾਂ ਸਾਨੂੰ ਵੀ ਵਾਲਮੀਕੀ ਮਜ਼੍ਹਬੀ ਸਿੱਖ ਨਾ ਕਹੀਂ।
ਸ਼੍ਰੀ ਗੇਜਾ ਰਾਮ ਜਿੰਦਾਬਾਦ, ਸ਼੍ਰੀ ਗੇਜਾ ਰਾਮ ਜਿੰਦਾਬਾਦ।
ਤੇਰੇ ਐਸਾ ਹਾਲ ਕਰਾਂਗੇ, ਉਹ ਤੂੰ ਕੁੱਤੀ ਦਾ ਪੁੱਤਾ, ਉਹ ਬੰਦਾ ਬਣ ਜਾ। ਨਹੀਂ ਅਸੀਂ ਤੈਨੂੰ ਇਹ ਦੱਸਦੇ ਆਂ, ਜਦੋਂ ਕਿੱਥੇ ਫਾਂਸੀ ਲਾਣੀ ਹੋਵੇ ਨਾ ਤਾਂ ਵਾਲਮੀਕੀ ਮਜ਼੍ਹਬੀ ਸਿੱਖ ਕਿਸੇ ਵੀ ਜੇਲ੍ਹ 'ਚ ਜਾਣਾ ਹੋਵੇ ਤਾਂ ਉੱਥੇ ਫਾਂਸੀ ਅਸੀਂ ਉਹ ਲਾਉਂਦੇ ਆ। ਜਿਹੜਾ ਸਾਡੇ ਮੂਹਰੇ ਖੰਘਿਆ ਤੇ ਅਸੀਂ ਉਹਨੂੰ ਟੰਗਿਆ।
ਉਹ ਟੰਗਿਆ
ਜਦੋਂ ਦੇਸ਼ ਨੂੰ ਲੋੜ ਪਈ ਤਾਂ ਅਸੀਂ ਮੂਹਰੇ ਹੱਥ ਸਿਰ ਤਲੀ ਤੇ ਰੱਖ ਕੇ ਗਏ ਆ। ਅਸੀਂ ਤੈਨੂੰ ਇਹ ਦੱਸ ਰਹੇ ਆ, ਤੂੰ ਗੁੰਡਾ ਆਦਮੀ ਹੈ, ਕੁੱਤਾ ਬੰਦਾ, ਭੌਂਕਣ ਦੀਆਂ ਗੱਲਾਂ ਕਰਦਾ, ਤੂੰ ਬਾਬਾ ਸਾਹਿਬ ਅੰਬੇਦਕਰ ਦੀਆਂ ਰੀਸ ਕਰਦਾ, ਤੂੰ ਤਾਂ ਉਹਦੇ ਪਿਸ਼ਾਬ ਦੀ ਵੀ ਰੀਸ ਨਹੀਂ ਕਰ ਸਕਦਾ। ਇਸ ਕਰਕੇ ਤੂੰ ਬਾਬਾ ਸਾਹਿਬ ਦੇ ਇੱਕ ਸਟੈਚੂ ਨੂੰ ਹੱਥ ਲਾ ਕੇ ਕਹਿ, ਤੇਰੇ ਜਿਹੜੇ ਚੇਲੇ ਆ ਸਾਡੇ ਸਾਹਮਣੇ ਖੜ ਕੇ ਆ ਕੇ ਇੱਕ ਸਟੈਚੂ ਦੇ ਉੱਤੇ ਰੋੜੀ ਮਾਰ ਕੇ ਦਿਖਾ ਦਾ। ਜੇ ਤੁਸੀਂ ਦੁੱਧ ਪੀਤਾ ਨਾ, ਸਾਨੂੰ ਦੱਸ ਕੇ ਕਿਹੋ। ਜੇ ਤੁਹਾਨੂੰ ਐਸਾ ਹਾਲ ਕਰਕੇ ਪੰਜਾਬ 'ਚ ਤੁਹਾਡਾ ਕੀਮਾ ਕਰਕੇ ਨਾ ਛੱਡੀਏ। ਇਸ ਕਰਕੇ ਅਸੀਂ ਬਰਦਾਸ਼ਤ ਹੈ, ਅੱਜ ਬਰਦਾਸ਼ਤ ਤੋਂ ਬਾਹਰ ਹੈ। ਇੱਕ ਨਲਾਇਕੀ ਇਹ ਭਗਵੰਤ ਮਾਨ ਦੀ ਹੈ, ਜਿਹਨੇ ਤੁਹਾਨੂੰ ਸਿਰ ਚੜਾਇਆ। ਇਹ ਜਿਹੜੇ ਇੱਥੇ ਤੁਸੀਂ ਦੇਖਿਆ ਪਿਛਲੇ ਸਮੇਂ ਹੁਸ਼ਿਆਰਪੁਰ ਦੇ ਵਿੱਚ, ਉੱਥੇ ਹੁਸ਼ਿਆਰਪੁਰ 'ਚ ਕੀ ਹੋਇਆ? ਜਾ ਕੇ ਖਾਲਿਸਤਾਨ ਦੇ ਝੰਡੇ ਬੱਸਾਂ ਦੇ ਉੱਤੇ ਲਾਏ, ਕਦੀ ਰਾਜਸਥਾਨ ਦੀ ਬੱਸਾਂ ਦੇ ਉੱਤੇ। ਇਹ ਸਾਰਾ ਹੀ ਇਹ ਜਿਹੜੀ ਆਮ ਆਦਮੀ ਸਰਕਾਰ ਹੈ, ਇਹਦੀ ਨਿਕੰਮਾਪਣ ਹੈ। ਅੱਜ ਕੇਜਰੀਵਾਲ ਕਹਿ ਰਿਹਾ, ਮੈਂ ਪੰਜਾਬ ਦੀ ਮਿੱਟੀ ਦੀ ਸਹੁੰ ਦੀ ਚੱਕ ਕੇ ਕਹਿ ਰਿਹਾ, ਪੰਜਾਬ ਚੋਂ ਨਸ਼ੇ ਖਤਮ ਕਰ ਦਾਂਗਾ। ਉਹ ਤੂੰ ਨਸ਼ੇ ਤਾਂ ਖਤਮ ਕਰਨੇ ਕੀ ਹੈ, ਤੂੰ ਇੱਥੋਂ ਅੱਤਵਾਦ ਹੀ ਖਤਮ ਕਰਾ ਦੇ। ਸੋ ਮੈਂ ਇਸ ਕਰਕੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਮੁੱਚੇ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ, ਸਮੁੱਚੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਆ ਜਿਹੜੇ ਖਾਲਿਸਤਾਨੀ ਸਮਰਥਕ ਹੈ, ਇਹਨਾਂ ਦਾ ਡਟ ਕੇ ਵਿਰੋਧਤਾ ਕਰੀਏ। ਭਾਰਤ ਮਾਤਾ ਕੀ ਭਾਰਤ ਮਾਤਾ ਕੀ ਮਨ।
ਜੈ। ਜੈ। ਮਾਨ ਸਾਹਿਬ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ।
ਅੱਜ ਸਾਹ ਕਮਲਜੀਤ ਸਿੰਘ ਕਮਲ ਜੀ, ਜੋ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਹ ਖੰਨਾ ਦੇ ਸ਼ਹਿਰ ਦੇ ਰਹਿਣ ਵਾਲੇ ਬਿਊਰੋ ਚੀਫ ਨੇ ਪੰਜਾਬ ਕੇਸਰੀ ਜਗਬਾਣੀ ਅਖਬਾਰ ਦੇ। ਅਸੀਂ ਇਹਨਾਂ ਦੇ ਅੱਜ ਗ੍ਰਹਿ ਵਿਖੇ ਬੈਠੇ ਹਾਂ। ਸਾਡੇ ਨਾਲ ਮਾਨਯੋਗ ਸ਼੍ਰੀ ਗੇਜਾ ਰਾਮ ਜੀ, ਜਿਹੜੇ ਬੱਬਰ ਸ਼ੇਰੀ ਦੇ ਕੰਮ ਕਰ ਰਹੇ ਨੇ ਪੂਰੇ ਹਲਕੇ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਬਤੌਰ ਬੀਜੇਪੀ, ਅਤੇ ਮੇਰੇ ਨਾਲ ਜਿੰਦਾ ਸ਼ਹੀਦ ਸ਼ੇਰ ਅਮਿਤ ਅਰੋੜਾ ਜੀ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜਾ ਅੱਤਵਾਦੀ ਗੁਰਪਤਵੰਤ ਪੰਨੂ ਆ, ਬਾਹਰ ਬੈਠ ਕੇ ਸਾਡੇ ਬੀ ਆਰ ਅੰਬੇਦਕਰ ਜੀ ਨੂੰ ਚੌਦਾਂ ਅਪ੍ਰੈਲ ਨੂੰ ਤੋੜਨ ਦੀਆਂ, ਬੁੱਤ ਦੇ ਤੋੜਨ ਦੀਆਂ ਗੱਲਾਂ ਕਰਦਾ ਵਾ, ਇਹ ਨਾ ਸਹਿਣਯੋਗ ਆ ਨਾ ਬਰਦਾਸ਼ਤਯੋਗ ਆ। ਸਾਡੇ ਬੀ ਆਰ ਅੰਬੇਦਕਰ ਜੀ ਸੰਵਿਧਾਨ ਦੇ ਨਿਰਮਾਤਾ ਨੇ ਔਰ ਭਾਰਤ ਰਤਨ ਨੇ। ਸਾਡੀ ਜਿਹੜੀ ਐਸਸੀ ਔਰ ਐਸਸੀ ਸਮਾਜ ਆ, ਅਸੀਂ ਐਸਸੀ ਸਮਾਜ ਦੇ ਨਾਲ ਡਟ ਕੇ ਖੜੇ ਆ। ਮੈਂ ਗੁਰਪਤਵੰਤ ਪੰਨੂ ਅੱਤਵਾਦੀ ਨੂੰ ਕਹਿਣਾ ਚਾਹੁੰਦਾ ਵਾਂ, ਅਗਰ ਤੂੰ ਆਪਣੇ ਪਿਓ ਦਾ ਵਾ, ਪੰਜਾਬ ਆ ਕੇ ਦਿਖਾ, ਜਗ੍ਹਾ ਤੇਰੀ, ਟਾਈਮ ਤੇਰਾ। ਅਸੀਂ ਨਾ ਡਰੇ ਨਾ ਕੋਈ ਡਰਾਵਾ ਹੈ ਕਿਸੇ ਨੂੰ, ਪਰ ਤੂੰ ਸਾਡੇ ਜਿਹੜੇ ਬੀ ਆਰ ਅੰਬੇਦਕਰ ਜੀ ਤੇ ਕਦੇ ਫਿਲੌਰ ਦੇ ਨੇੜੇ ਜਾ ਕੇ ਖਾਲਿਸਤਾਨ ਨਾਅਰੇ ਲਵਾਏ ਆ, ਇਹ ਸਾਨੂੰ ਨਾ ਸਹਿਣ ਯੋਗ ਨਾ ਬਰਦਾਸ਼ਤ ਯੋਗ ਆ। ਇਹਦੀ ਜਿੰਨੀ ਨਿੰਦਿਆ ਹੋਊਗੀ ਅਸੀਂ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਸੀ ਗੁਰਪਤਵੰਤ ਪੰਨੂ ਅੱਤਵਾਦੀ ਨੂੰ, ਜਿਹੜਾ ਮਾਰੂਗਾ, ਜਿਹੜਾ ਕਤਲ ਕਰੂਗਾ, ਉਹ ਡੇਢ ਕਰੋੜ ਰੁਪਏ ਦਾ ਇਨਾਮ ਦਊਗਾ ਗੁਰਸਿਮਰਨ ਸਿੰਘ ਮੰਡ। ਅਸੀਂ ਨਾ ਡਰੇ ਨਾ ਡਰਨ ਵਾਲੇ ਆ। ਸਾਡੇ ਬੀ ਆਰ ਅੰਬੇਦਕਰ ਜਿਹੜਾ ਹਮਲਾ ਕਰੂਗਾ, ਉਹ ਨਾ ਅਸੀਂ ਅਸੀਂ ਸਹਿਣ ਨਹੀਂ ਕਰਨਾ ਹੈਗਾ, ਬਰਦਾਸ਼ਤ ਨਹੀਂ ਕਰਨਾ। ਸਾਨੂੰ ਅੰਦਰੋਂ ਅੱਗ ਲੱਗੀ ਹੋਈ ਆ। ਇਹ ਦੋ ਵਾਰ ਨਰਕਾਂ ਦੀ ਟਿਕਟ ਪਹਿਲਾਂ ਮਿਲ ਗਈ ਆ, ਹੁਣ ਤੀਜੀ ਵਾਰ ਇਹਨੂੰ ਸਿੱਧਾ ਨਰਕਾਂ ਦੀ ਟਿਕਟ ਮਿਲਣੀ ਆ ਇਹਨੂੰ, ਹੁਣ ਬਖਸ਼ਣਾ ਨਹੀਂ ਇਹਨੂੰ, ਜੋ ਮਰਜ਼ੀ ਹੋ ਜੇ ਪੰਨੂ ਵਰਗੇ ਦਾ। ਇਹ ਸਿੱਖ ਨਹੀਂ ਹੈ, ਕੋਈ ਸਿੱਖ ਖਾਲਿਸਤਾਨ ਨਹੀਂ ਚਾਹੁੰਦਾ। ਇਹ ਬੈਠਾ ਉੱਥੇ ਮਗਜ ਮਾਰਦਾ ਪਿਆ, ਇਹ ਜੀ ਇੱਕ ਨਹੀਂ ਚੱਲਣ ਦੇਵਾਂਗੇ, ਜੋ ਮਰਜ਼ੀ ਕਰ ਲਵੇ। ਜਿਹੜੇ ਪੰਜਾਬ ਦੇ ਲੋਕਾਂ ਨੂੰ ਵਰਗਲਾ ਰਿਹਾ ਨਾ ਨੌਜਵਾਨ ਪੀੜ੍ਹੀ ਨੂੰ, ਮੈਂ ਉਹਨਾਂ ਨੂੰ ਹੱਥ ਜੋੜ ਕੇ ਕਹਿਣਾ ਵਾ, ਇਹ ਸਾਡੇ ਬਜ਼ੁਰਗ ਬੈਠੇ ਨੇ ਬਈ, ਰਹਿਮ ਦੀ ਅਪੀਲ ਕਰੋ, ਕੋਈ ਬੰਦਾ ਖਾਲਿਸਤਾਨ ਦੇ ਹੱਕ 'ਚ ਨਾ ਚੱਲੇ। ਮੈਂ ਕਹਿ ਰਿਹਾ, ਸਾਡੇ ਗੇਜਾ ਰਾਮ ਜੀ ਕਹਿਣਗੇ, ਹੁਣ ਅਮਿਤ ਅਰੋੜਾ ਜੀ ਕਹਿਣਗੇ, ਸਾ ਕਮਲਜੀਤ ਕਮਲ ਜੀ ਕਹਿਣਗੇ, ਲੇਕਿਨ ਜਿਹੜਾ ਤੁਸੀਂ ਗੰਦ ਪਾ ਰਹੇ ਹੋ, ਇਹ ਤੁਹਾਡਾ ਖਾਲਿਸਤਾਨ ਦਾ ਭੋਗ ਪਾਉਣਾ ਹੀ ਪਾਉਣਾ ਤੁਹਾਡਾ ਅਸੀਂ, ਕਿਉਂਕਿ ਤੁਸੀਂ ਹਰ ਵਾਰ ਸਾਡੀ ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਦੇ ਪਰਚੇ ਦਰਜ ਹੁੰਦੇ ਆ, ਫਿਰ ਪਰਿਵਾਰ ਕਹਿੰਦਾ ਸਾਨੂੰ ਪਤਾ ਨਹੀਂ। ਮੈਂ ਦੁਬਾਰਾ ਫਿਰ ਹੱਥ ਜੋੜ ਕੇ ਕਹਿਣਾ ਵਾ, ਸਾਡੇ ਪੰਜਾਬ ਵਿੱਚ ਸ਼ਾਂਤੀ ਰਹਿਣ ਦਿਓ, ਸ਼ਾਂਤੀ ਰਹਿਣ ਦਿਓ, ਸ਼ਾਂਤੀ ਰਹਿਣ ਦਿਓ। ਪੰਨੂ ਵਰਗੇ ਦੇ ਮਗਰ ਨਾ ਲੱਗੋ, ਚਾਹੇ ਨੌਜਵਾਨ ਪੀੜ੍ਹੀ ਆ ਚਾਹੇ ਕੋਈ ਆ। ਸਾਡੇ ਪੰਨੂ ਭਾਰਤ ਦਾ ਤਿਰੰਗਾ ਝੰਡੇ ਦਾ ਅਪਮਾਨ ਕਰਾਉਂਦਾ ਲੋਕਾਂ ਤੋਂ, ਆਪ ਵੀ ਕਰਦਾ ਵਾ। ਤਿਰੰਗੇ ਝੰਡਾ ਸਾਡਾ ਆਨ ਬਾਨ ਸ਼ਾਨ ਆ, ਅਸੀਂ ਤਿਰੰਗੇ ਝੰਡੇ ਦੀ ਛਾਂ ਹੇਠ ਬੈਠਣਾ ਵਾ। ਤਿਰੰਗਾ ਝੰਡਾ ਸਾਨੂੰ ਕੁਰਬਾਨੀਆਂ ਦੇ ਕੇ ਮਿਲਿਆ ਵਾ। ਇਹ ਪੰਨੂ, ਤੈਨੂੰ ਬਾਰ-ਬਾਰ ਮੈਂ ਸਮਝਾ, ਤੇਰੇ ਘਰੇ ਦੋ ਵਾਰ ਤਿਰੰਗਾ ਝੰਡਾ ਲਾਇਆ ਚੰਡੀਗੜ੍ਹ ਵਿਖੇ। ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਤੇਰੀ ਬੋਲਤੀ ਬੰਦ ਕਰਾਉਂ ਗੁਰਸਿਮਰਨ ਸਿੰਘ ਮੰਡ, ਅਮਿਤ ਅਰੋੜਾ ਤੇ ਗੇਜਾ ਰਾਮ ਜੀ ਤੇ ਕਮਲਜੀਤ ਕਮਲ ਜੀ, ਪਰ ਤੂੰ ਸੁਧਰਿਆ ਨਹੀਂ। ਹੁਣ ਜਿਹੜਾ ਸਾਨੂੰ ਇੰਨੀ ਦੁੱਖ ਲੱਗ ਰਿਹਾ ਕਿ ਸਾਡੇ ਬੀ ਆਰ ਅੰਬੇਦਕਰ ਜੀ ਦੇ ਬੁੱਤਾਂ ਤੇ ਤੂੰ ਖਾਲਿਸਤਾਨ ਦੇ ਨਾਅਰੇ ਲਾਇਆ, ਕਦੇ ਚੌਦਾਂ ਅਪ੍ਰੈਲ ਨੂੰ ਤੂੰ ਕਹਿ ਰਿਹਾ ਵੀ ਬੁੱਤ ਤੋੜ ਦੇ। ਤੂੰ ਅਗਰ ਪਿਓ ਦਾ ਵਾ, ਤੂੰ ਸਾਡੇ ਸਾਹਮਣੇ ਆ ਕੇ ਦਿਖਾ ਦੇ, ਜਾਂ ਅਸੀਂ ਨਹੀਂ ਜਾਂ ਤੂੰ ਨਹੀਂ।
ਮਾਨ ਸਾਹਿਬ ਕੀ ਮਾਨ ਸਾਹਿਬ ਕੀ ਮੰਗ ਕਰਦੇ ਹੋ?
ਧੰਨਵਾਦ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ ਮੰਗ ਕਰਦਾ ਪਿਆ, ਕੇਂਦਰ ਸਰਕਾਰ ਤੋਂ, ਭਾਰਤ ਦੇ ਮਾਨਯੋਗ ਸ਼੍ਰੀ ਗ੍ਰਹਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ, ਸ਼੍ਰੀ ਨਰਿੰਦਰ ਮੋਦੀ ਜੀ ਤੋਂ ਔਰ ਭਾਰਤ ਦੇ ਗ੍ਰਹਿ ਮੰਤਰੀ ਜਿਹੜੇ ਬੱਬਰ ਸ਼ੇਰ ਨੇ ਅਮਿਤ ਸ਼ਾਹ ਜੀ ਨੂੰ, ਇਹਨੂੰ ਫੜ ਕੇ ਉੱਥੋਂ, ਕਿਉਂਕਿ ਟਰੰਪ ਸਾਹਿਬ ਨਾਲ ਦੋਸਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇਹਨੂੰ ਉੱਥੋਂ ਬਰੰਗ ਲਿਆਂਦਾ ਜਾਵੇ, ਚੱਕ ਕੇ ਇਹਨੂੰ ਤਿਹਾੜ ਜੇਲ੍ਹ 'ਚ ਦਾ ਐਨਕਾਊਂਟਰ ਕੀਤਾ ਜਾਵੇ, ਕਿਉਂਕਿ ਆਏ ਰੋਜ਼ ਸਾਡੇ ਭਾਰਤ ਨੂੰ ਬਦਨਾਮ ਕਰਦਾ ਪਿਆ, ਪੰਜਾਬ ਨੂੰ ਬਦਨਾਮ ਕਰਦਾ ਪਿਆ। ਅਸੀਂ ਭਾਰਤੀਆਂ ਪੰਜਾਬੀਆਂ, ਅਸੀਂ ਕਦੇ ਸਹਿਣ ਨਹੀਂ ਕਰਾਂਗੇ। ਖਾਲਿਸਤਾਨ ਦਾ ਤਾਂ ਭੋਗ ਅਸੀਂ ਸਾਰੇ ਰਲ ਕੇ ਪਾ ਹੀ ਰਹੇ ਹਾਂ, ਲੇਕਿਨ ਜਦੋਂ ਜਿਹੜੀ ਹੱਦ ਨੇ ਹੋ ਟੱਪੀ, ਜਿਹੜੇ ਬੀ ਆਰ ਅੰਬੇਦਕਰ ਜੀ ਦੇ ਬੁੱਤਾਂ ਨੂੰ ਤੋੜਨ ਦੀ ਗੱਲ ਕਰ ਰਿਹਾ, ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਨਾ। ਜੋ ਹੁੰਦਾ ਹੋ ਜੇ, ਨਾ ਅਸੀਂ ਗੋਲੀ ਡਰੇ ਨਾ ਤੇਰੇ ਬੰਬਾਂ ਤੋਂ ਡਰਾਂਗੇ। ਪੰਨੂਆ, ਤੂੰ ਅਗਲਾ ਉਹਦੀ ਮਾਂ ਦਾ ਨਹੀਂ ਹੈਗਾ, ਤੈਨੂੰ ਕਹਿ ਰਿਹਾ ਸੀ। ਬਾਕੀ ਸਾਡੇ ਗੇਜਾ ਰਾਮ ਜੀ ਬੋਲਣਗੇ।
ਹਾਂਜੀ ਗੇਜਾ ਰਾਮ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇੱਕ ਮਿੰਟ ਜੀ, ਇੱਕ ਮਿੰਟ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਕਾਨਫਰੰਸ ਬਾਰੇ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਪਹਿਲੀ ਗੱਲ ਹੈ, ਜਿਹੜਾ ਪੰਨੂ ਹੈਗਾ ਅੱਤਵਾਦੀ, ਮਤਲਬ ਉਹਦਾ ਕੀ ਮਨਸ਼ਾ ਹੈਗੀ ਹੈ? ਪੰਜਾਬ ਦਾ ਮਾਹੌਲ ਖਰਾਬ ਕਰਨਾ। ਪੰਜਾਬ ਦੇ ਮਾਹੌਲ ਨੂੰ ਹਮੇਸ਼ਾ ਉਹ ਇੱਕ ਹੀ ਡਿਮਾਂਡ ਕਰਦਾ ਕਿ ਪੰਜਾਬ ਦਾ ਕਿਸੇ ਤਰੀਕੇ ਮਾਹੌਲ ਖਰਾਬ ਹੋਵੇ।
ਭਾਈਚਾਰਾ ਖਰਾਬ ਕਰਨਾ ਕਿ ਭਾਈਚਾਰਾ ਖਰਾਬ ਹੋਵੇ। ਹਿੰਦੂ ਸਿੱਖ ਭਾਈਚਾਰਾ ਜ਼ਿੰਦਗੀ 'ਚ ਕਦੀ ਖਰਾਬ ਨਹੀਂ ਹੋ ਸਕਦਾ। ਹਿੰਦੂ ਸਿੱਖ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ। ਜਿਹੜੇ ਵਿਦੇਸ਼ ਬੈਠੇ ਮਾਨ ਸਾਹਿਬ ਨੇ ਇੱਕ ਗੱਲ ਕਹੀ, ਮਾਨ ਸਾਹਿਬ ਨੇ ਇੱਕ ਗੱਲ ਕਹੀ ਬੜੀ ਵਧੀਆ ਕਿ ਤੇਰੇ ਤੇ ਇਨਾਮ ਰੱਖਿਆ ਡੇਢ ਕਰੋੜ ਦਾ, ਜਿਹੜਾ ਤੇਰਾ ਕਤਲ ਕਰੇਗਾ। ਮੈਂ ਕਹਿੰਦਾ ਮਾਨ ਸਾਹਿਬ ਦੀ ਗੱਲ ਬੜੀ ਜਚੀ, ਕਿਉਂਕਿ ਇਹ ਲੋਕਾਂ ਨੇ ਕੀ ਹੈ ਕਿ ਸਾਡੇ ਪੁੱਤਰਾਂ ਨੂੰ, ਜਿਹੜੇ ਪੰਜਾਬ ਦੇ ਪੁੱਤਰ ਨੇ, ਸਾਡੇ ਪੰਜਾਬ ਦੇ ਜੀ ਨੇ, ਜਿਹੜੇ ਉਹਨਾਂ ਦੀ ਜਾਣ ਕੇ ਜਵਾਨੀ ਨੂੰ ਖਰਾਬ ਕਰ ਰਹੇ ਹੈ। ਮਤਲਬ ਆਪ ਪੰਨੂ, ਤੇਰੇ 'ਚ ਦਮ ਆਪ ਹੈ ਨਹੀਂ, ਤੂੰ ਲਾਨਾ ਭੋਲੇ ਭਾਲੇ ਜਨਤਾ, ਭੋਲੇ ਭਾਲੇ ਬੱਚਿਆਂ ਨੂੰ ਆਪਣੇ ਮਗਰ ਲਾ ਕੇ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਸਾਜ਼ਿਸ਼ਾਂ ਰਚ ਰਹੇ ਹੈ। ਮੈਂ ਕਹਿੰਦਾ ਮੋਦੀ ਸਾਹਿਬ, ਤੁਹਾਡੇ ਵਰਗੇ ਗ੍ਰੇਟ ਪ੍ਰਧਾਨ ਮੰਤਰੀ ਕਦੀ ਜ਼ਿੰਦਗੀ 'ਚ ਨਹੀਂ ਆ ਸਕਦੇ, ਕਿਉਂਕਿ ਤੁਸੀਂ ਬਹੁਤ ਗ੍ਰੇਟ ਹੋ, ਤੁਹਾਨੂੰ ਦਿਲੋਂ ਸਲੂਟ ਹੈ। ਮੈਂ ਕਹਿੰਦਾ ਦਿਲੋਂ ਸਲੂਟ ਕਰਦਾ ਅਮਿਤ ਅਰੋੜਾ, ਮਾਨ ਸਾਹਿਬ, ਸਾਡੇ ਗੇਜਾ ਰਾਮ ਜੀ, ਦੇਖੋ ਜੀ ਸਾਡੇ ਕਮਲਦੀਪ ਜੀ। ਮਤਲਬ ਅੱਜ ਖੰਨਾ ਦੇ ਵਿੱਚ ਅਸੀਂ ਸਪੈਸ਼ਲ ਇਸ ਕੰਮ ਲਈ ਆਏ ਕਿ ਦੇਖੋ ਜੋ ਸਾਡੇ ਬਾਬਾ ਸਾਹਿਬ ਦੀ ਦੇਣ ਕਦੀ ਕੋਈ ਦੇ ਨਹੀਂ ਸਕਦਾ, ਕਦੀ ਕੋਈ ਨਹੀਂ ਦੇ ਸਕਦਾ। ਮਤਲਬ ਹਰ ਕੋਈ ਸੰਵਿਧਾਨ ਸਲੂਟ ਮਾਰਦਾ ਸੀ, ਹਿੰਦੁਸਤਾਨ ਦੇ ਸੰਵਿਧਾਨ ਨੂੰ ਸਲੂਟ ਮਾਰਦਾ ਬਾਬਾ ਬਾਬਾ ਸਾਹਿਬ ਨੂੰ। ਮਤਲਬ ਇਹ ਉਹ ਲੋਕ ਨੇ ਜਿਹੜੇ ਉਹ ਗੰਦੇ ਕੀੜੇ ਕਹੂੰਗਾ ਪੰਨੂ ਵਰਗੇ, ਜਿਹੜੇ ਜਾਣ ਕੇ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦੇ। ਮੋਦੀ ਸਾਹਿਬ, ਇੱਕ ਬੇਨਤੀ ਹੈ ਦਾਸ ਦੀ, ਕੰਮ ਤੁਹਾਡਾ ਹੀਰੋ ਡਾਇਮੰਡ ਵਾਲਾ ਕੰਮ ਹੈ ਤੁਹਾਡਾ, ਇੰਨਾ ਟੌਪ ਦਾ ਕੰਮ ਹੈ ਮੋਦੀ ਸਾਹਿਬ ਤੁਹਾਡਾ, ਇੰਨਾ ਟੌਪ ਦਾ ਕਿ ਇੱਕ ਬੇਨਤੀ ਹੈ ਤੁਹਾਡੀ ਟਰੰਪ ਸਾਹਿਬ ਨਾਲ, ਬਹੁਤ ਵਧੀਆ ਰਾਸ਼ਟਰਪਤੀ ਨਾਲ, ਇਹਨੂੰ ਮੈਂ ਕਹਿੰਦਾ ਘਸੀਟ ਘਸੀਟ ਕੇ ਇਹੋ ਜਿਹੀ ਥਾਂ ਲਿਆਇਆ ਜਾਵੇ, ਇਹੋ ਜਿਹੀ ਥਾਂ ਲਿਆਇਆ ਜਾਵੇ।
ਸਾਡੀ ਡਿਊਟੀ ਲਾ ਦਿਓ, ਅਸੀਂ ਲਿਆਵਾਂਗੇ।
ਬਸ ਆ ਦੇਖੋ ਕਿੰਨੀ ਵਧੀਆ ਗੱਲ ਕਹੀ, ਕਿੰਨੀ ਵਧੀਆ ਗੱਲ ਜਚੀ ਵੀ। ਔਰ ਦੇਖੋ ਮੈਂ ਕਹਿੰਦਾ ਇਹਨਾਂ ਦਾ ਦੇਣਾ ਕਦੀ ਕੋਈ ਦੇ ਨਹੀਂ ਸਕਦਾ ਕਿ ਇਹਨਾਂ ਨੇ ਕਿੰਨੀ ਵਧੀਆ ਗੱਲ ਮੂੰਹੋਂ ਕਹੀ, ਸਾਡੀ ਡਿਊਟੀ ਲਗਾ ਲਓ। ਮਤਲਬ ਸ਼ਕਤੀ, ਤਾਕਤ ਕਹੂੰਗਾ, ਤਾਕਤ, ਇਹ ਹਿੰਦੁਸਤਾਨ ਦੀ ਤਾਕਤ ਹੈ, ਸ਼ਕਤੀ ਹੈ। ਤੈਨੂੰ ਪੰਨੂ ਅਸੀਂ ਇਹ ਦਿਖਾ ਦਈਏ, ਇਹ ਸਾਡੀ ਤਾਕਤ ਸ਼ਕਤੀ ਦੇਖ ਲੈ ਅੱਖਾਂ ਖੋਲ ਕੇ ਕਿ ਅਸੀਂ ਸਾਰੇ ਭਾਈ, ਅਸੀਂ ਸਾਰੇ ਭਾਈਚਾਰੇ ਲੋਕ ਬੈਠੇ ਆ, ਅਸੀਂ ਇੱਕ ਆ, ਸਾਡਾ ਸਮਾਜ ਇੱਕ ਹੈ। ਤੇਰੇ ਵਰਗੇ ਗੰਦੇ ਕੀੜਿਆਂ ਨਾਲ, ਤੇਰੇ ਵਰਗੇ ਗੰਦੇ ਆਂਡਿਆਂ ਨਾਲ ਅਸੀਂ ਟੁੱਟਣ ਵਾਲੇ ਨਹੀਂ ਹੈਗੇ। ਅਸੀਂ ਇੱਕ ਆ, ਸਾਡੀ ਕੋਈ ਸਾਡੀ ਆਪਸੀ ਤੋੜ ਨਹੀਂ ਸਕਦਾ, ਸਾਡਾ ਭਾਈਚਾਰਾ ਬਹੁਤ ਹੀ ਵਧੀਆ ਹੈ। ਮੇਰੀ ਇੱਕ ਚੀਜ਼ ਹੋਰ ਸਪਸ਼ਟ ਜੀ ਹੈਗੀ ਹੈ ਮੋਦੀ ਸਾਹਿਬ, ਬਸ ਬੇਨਤੀ ਇੱਕ ਹੈਗੀ ਹੈ, ਇਹਨੂੰ ਘਸੀਟ ਕੇ ਭਾਰਤ ਲਿਆਓ ਬਾਹਰ। ਮੈਂ ਤੇ ਇਹੀ ਗੱਲ ਕਹੂੰਗਾ। ਜੈ ਸ਼੍ਰੀ ਕ੍ਰਿਸ਼ਨ।
Thank you.
Waheguru ji ਕੀ ਫਤਿਹ। ਅੱਜ ਜਿਸ ਮੁੱਦੇ ਨੂੰ ਲੈ ਕੇ ਅਸੀਂ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਕੋਲ ਗੇਜਾ ਰਾਮ ਜੀ ਪਹੁੰਚੇ ਨੇ, ਗੁਰਸਿਮਰਨ ਮਾਨ ਸਾਹਿਬ ਜੀ ਆਏ ਨੇ ਖੰਨੇ ਵਿੱਚ, ਅਮਿਤ ਅਰੋੜਾ ਜੀ ਆਏ ਨੇ। ਇਹ ਅੱਜ ਜਿਹੜਾ ਸਭ ਤੋਂ ਵੱਡਾ ਗੁਰਪੰਤ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਇਹਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਸਾਡੀ ਤਾਂ ਸਿੱਖ ਕੌਮ ਤੇ ਇਹ ਕਲੰਕ ਹੈ। ਇਹਨੇ ਗੰਦੀ ਨਾਲੀ ਦਾ ਕੀੜਾ ਇਹ, ਜਿਹੜਾ ਜਿਹਦਾ ਕੋਈ ਮਕਸਦ ਨਹੀਂ।
ਕਦੇ ਇਹਦਾ ਇੱਕੋ ਇੱਕ ਮਕਸਦ ਹੈ ਬਈ ਅਸੀਂ ਪੰਜਾਬ ਦਾ ਤੇ ਸਾਡੇ ਦੇਸ਼ ਦਾ ਮਾਹੌਲ ਕਿਵੇਂ ਖਰਾਬ ਕਰਨਾ ਹੈ। ਇਹ ਪਹਿਲਾਂ ਤਾਂ ਇਹ ਹਿੰਦੂ ਸਿੱਖ ਏਕਤਾ ਨੂੰ ਟਾਰਗੇਟ ਕਰਦਾ ਸੀ, ਕਿਤੇ ਮੰਦਰਾਂ ਤੇ ਹਮਲੇ ਕਰਵਾਤੇ, ਮੰਦਰਾਂ ਦੀ ਬੇਅਦਬੀ ਕਰਾਤੀ। ਹੁਣ ਇਹਨੇ ਕੁਝ ਸਮੇਂ ਤੋਂ ਇਹਨੇ ਦੇਖਿਆ ਵੀ ਮਾਹੌਲ ਹੁਣ ਹੋਰ ਜ਼ਿਆਦਾ ਹੋਰ ਕਿਵੇਂ ਖਰਾਬ ਹੋ ਸਕਦਾ ਹੈ, ਤੇ ਹੁਣ ਕੁਝ ਸਮੇਂ ਤੋਂ ਇਹਨੇ ਇੱਕ ਸਾਡੇ ਸਤਿਕਾਰਯੋਗ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਜਿਹੜੇ ਬੁੱਤਾਂ ਨਾਲ ਛੇੜਛਾੜ ਸ਼ੁਰੂ ਕਰਵਾਤੀ ਹੈ ਵੀ ਪੰਜਾਬ ਦਾ ਮਾਹੌਲ ਵੀ ਇਸ ਤਰੀਕੇ ਖਰਾਬ ਕੀਤਾ ਜਾਵੇ। ਪਰ ਮੈਂ ਗੁਰਪਤਵੰਤ ਸਿੰਘ ਪੰਨੂ ਜੀ ਨੂੰ ਕਹਿਣਾ ਚਾਹੂੰਗਾ ਵੀ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਜਿਹੜੇ ਇਹ ਸਾਡਾ ਸਮਾਜ ਹੈ, ਸਿੱਖ ਕੌਮ ਨੂੰ ਇਸ ਸਮਾਜ ਦੀ ਬਹੁਤ ਦੇਣ ਹੈ। ਇਸ ਸਮਾਜ ਦੇ ਕਹਿ ਲਓ ਵੀ ਸ਼ੇਰੇ, ਜਿਹੜੇ ਸ਼ੇਰ ਨੇ ਇਸ ਪੰਜਾਬ ਦੇ, ਇਹ ਮਾਣ ਹੀਰੇ ਇਸ ਸਮਾਜ ਦੇ ਸਾਡੇ ਵਿੱਚ ਅੱਜ ਬੜੀ ਸਾਡੇ ਵਾਸਤੇ ਵੀ ਮਾਣ ਦੀ ਗੱਲ ਹੈ, ਸਾਡੇ ਵਿੱਚ ਬੈਠੇ ਨੇ। ਇਹ ਪੰਨੂ ਸ਼ਾਇਦ ਇਹ ਬੜਾ ਕਿਸੇ ਭੁਲੇਖੇ 'ਚ ਹੈ ਵੀ ਜੇ ਉੱਥੇ ਹਿੰਦੂਆਂ ਨੇ ਵੀ ਡਟ ਕੇ ਅੱਜ ਜਾਗਰੂਕ ਹੋਇਆ, ਉੱਥੇ ਵੀ ਇਹ ਕੌਮ ਨੂੰ ਛੇੜ ਕੇ ਇਹ ਜਿਹੜੀ ਇਹਨੇ ਹੁਣ ਉਸ ਤੋਂ ਵੀ ਵੱਡੀ ਗਲਤੀ ਕੀਤੀ ਹੈ। ਇਹ ਇਹ ਕੌਮ ਡਰਨ ਵਾਲੀ ਨਹੀਂ ਹੈਗੀ। ਜਿਵੇਂ ਇਹਨਾਂ ਨੇ ਦੱਸਿਆ ਗੇਜਾ ਰਾਮ ਜੀ ਨੇ ਵੀ ਸਾਨੂੰ ਮੌਕਾ ਦਿਓ, ਅਸੀਂ ਉਹ ਘੜੀਸ ਲਿਆਵਾਂਗੇ। ਬਾਕੀ ਇਸ ਗੱਲ 'ਚ ਕੋਈ ਸ਼ੱਕ ਨਹੀਂ, ਸਾਡੀ ਇਹ ਕੌਮ, ਸਾਡਾ ਇਹ ਸਮਾਜ ਇਹ ਕਿਸੇ ਤੋਂ ਡਰਨ ਵਾਲਾ ਨਹੀਂ। ਅਸੀਂ ਵੀ ਇਸ ਸਮਾਜ ਦੇ ਨਾਲ ਆ। ਮੰਡ ਸਾਹਿਬ, ਅਰੋੜਾ ਜੀ, ਅਸੀਂ ਸਾਰੇ, ਸਾਡੀ ਜਿਹੜੀ ਏਕਤਾ ਹੈ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜੋ ਮਰਜ਼ੀ ਕਰ ਲਵੇ, ਇਹਦੀ ਜਿਹੜੀ ਇਹ ਮਨਸੂਬੇ ਨੇ ਇਹ ਪੰਜਾਬ 'ਚ, ਦੇਸ਼ 'ਚ ਸਾਡੇ 'ਚ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਅਸੀਂ ਸਾਰੇ ਭਾਈਚਾਰਾ, ਹਰ ਜਾਤ, ਹਰ ਧਰਮ, ਹਰ ਕੌਮ, ਅਸੀਂ ਇੱਕ ਹਾਂ। ਇਹ ਜਿੰਨਾ ਜ਼ੋਰ ਲਾਣਾ ਲਾ ਲਵੇ, ਮੈਨੂੰ ਬਹੁਤ ਹੀ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ ਵੀ ਇਹ ਇਹ ਆਪਣੇ ਪਿੱਛੇ ਸਿੰਗ ਲਾਉਂਦਾ ਹੈ। ਇਹ ਸਾਡੀ ਕੌਮ ਨੂੰ ਬਦਨਾਮ ਕੀਤਾ ਪਿਆ ਇਸ ਬੰਦੇ ਨੇ, ਸਾਡੀ ਕੌਮ ਨੂੰ ਕਲੰਕਿਤ ਕੀਤਾ ਪਿਆ। ਇਹੋ ਜਿਹੇ ਲੋਕਾਂ ਨੂੰ, ਜਿਵੇਂ ਮੰਡ ਸਾਹਿਬ ਨੇ ਦੱਸਿਆ ਵੀ ਜੇ ਉਹਨਾਂ ਨੇ ਡੇਢ ਕਰੋੜ ਦਾ ਜੋ ਵੀ ਇਸ ਲਈ ਕੀਤਾ ਜਾਵੇ, ਇਹ ਸਾਡੇ ਵਿੱਚ ਬੈਠੇ ਨੇ ਗੇਜਾ ਰਾਮ ਜੀ, ਜਿਹੜੇ ਬੀਜੇਪੀ ਦੇ ਅੱਜ ਦੇ ਵੱਡੇ ਇਸ ਸਮਾਜ ਨੂੰ ਰਿਪਰੈਜ਼ੈਂਟ ਕਰਦੇ, ਬੀਜੇਪੀ 'ਚ ਵੱਡਾ ਕੱਦ ਹੈ ਇਹਨਾਂ ਦਾ, ਬਹੁਤ ਵੱਡਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਜਲਦ ਕੋਈ ਮੰਡ ਸਾਹਿਬ, ਅਰੋੜਾ ਜੀ ਇਸ ਤਰ੍ਹਾਂ ਦੇ ਬਈ ਨਾਲ ਇੱਕ ਸਿਸਟਮ, ਪੂਰਾ ਇੱਕ ਮੰਡਲ ਨਾਲ ਲੈ ਕੇ ਪੂਰਾ ਵਫਦ ਮੋਦੀ ਸਾਹਿਬ ਜੀ ਨੂੰ ਮਿਲਿਆ ਜਾਵੇ, ਪ੍ਰਧਾਨ ਮੰਤਰੀ ਜੀ ਨੂੰ, ਤੇ ਇਹਦੇ ਤੇ ਜਲਦ ਤੋਂ ਜਲਦ ਕੋਈ ਵੱਡੀ ਕਾਰਵਾਈ ਕਰਵਾਈ ਜਾਵੇ।
ਕਮਲ ਜੀ, ਜੇ ਆਪਣੀ ਬਿਆਨਬਾਜ਼ੀ ਤੋਂ ਫਿਰ ਵੀ ਨਹੀਂ ਟਲਦਾ, ਫਿਰ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਦੇਖੋ ਜੀ, ਸਾਡੀ ਲੜਾਈ ਅੱਜ ਦੀ ਨਹੀਂ, ਕਈ ਸਾਲਾਂ ਤੋਂ ਇਹਦਾ ਜਿਹੜਾ ਖਾਲਿਸਤਾਨ ਦਾ ਜਿਹੜਾ ਇਹ ਮੁੱਦਾ ਰਾਗ ਲਾਪ ਰਿਹਾ ਹੈ, ਉਹਦੇ ਵਿਰੁੱਧ ਜਾਰੀ ਹੈ। ਅਸੀਂ ਲੜਦੇ ਰਹਾਂਗੇ, ਇਹਦੇ ਬਦਲੇ ਚਾਹੇ ਸਾਡੀ ਜਾਨ ਚਲੀ ਜਾਵੇ। ਜਿਵੇਂ ਮੰਡ ਸਾਹਿਬ ਨੇ ਦੱਸਿਆ, ਅਸੀਂ ਮਰਨ ਨੂੰ ਵੀ ਤਿਆਰ ਹਾਂ, ਜਿੱਥੇ ਜੋ ਕੁਝ ਸਾਥੋਂ ਹੋਇਆ ਕਰਾਂਗੇ, ਪਰ ਇਹਦੀ ਜਿਹੜੀ ਆ ਖਾਲਿਸਤਾਨੀ ਮੂਵਮੈਂਟ, ਜਿਹੜੀ ਇਹ ਦੇਸ਼ ਨੂੰ ਸਾਡੇ ਏਕਤਾ ਅਖੰਡਤਾ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦਾ ਹੈ, ਉਹ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ।
Thank you ਜੀ, ਧੰਨਵਾਦ।
ਠੋਕ ਕੇ।
ਜੈ ਭੀਮ, ਜੈ ਭੀਮ, ਜੈ ਭੀਮ, ਬਾਬਾ ਤੇਰੀ ਸੋਚ ਤੇ
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਪਹਿਰਾ ਦਿਆਂਗੇ ਠੋਕ ਕੇ।
ਇੱਕੀ ਤੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਤੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਖਾਲਿਸਤਾਨ ਖਾਲਿਸਤਾਨ।
ਮੁਰਦਾਬਾਦ।